ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਸਾਫ਼ ਸੁਥਰਾ ਨੇਕ ਪ੍ਰਸ਼ਾਸਨ ਦੇਵਾਂਗੇ, ਅੱਜ ਉਹ ਇੱਥੇ ਦਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਐਸੀਆਂ ਘਿਨਾਉਣੀਆਂ ਹਰਕਤਾਂ ਕਰ ਰਹੀ ਹੈ ਕਿ ਪੱਚੀ ਪੱਚੀ ਲੱਖ ਰੁਪਏ ਦੀ ਬੋਲੀ ਲਗਾਤੀ ਹੈ ਆਮ ਬੰਦਿਆਂ ਦੀ, ਐਮਸੀਆਂ ਦੀ ਅਤੇ ਹੋਰਾਂ ਦੀ। ਪੈਸਾ ਪੂਰਾ ਖਰਚਿਆ ਜਾ ਰਿਹਾ, ਸਰਕਾਰੀ ਮਸ਼ੀਨਰੀ ਨੂੰ ਪੂਰਾ ਵਰਤਿਆ ਜਾ ਰਿਹਾ, ਹਰ ਤਰ੍ਹਾਂ ਦੀ ਧਮਕੀ, ਹਰ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ। ਤੁਸੀਂ ਦੇਖ ਕੇ ਵੀ ਆਏ ਹੋ ਤੇ ਹੋ ਰਿਹਾ, ਦੇਖ ਵੀ ਰਹੇ ਹੋ।
ਤੇ ਜਦੋਂ ਮੰਤਰੀ ਬਣੇ।
ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਕਿਆ ਇਹ ਤੁਹਾਡਾ ਇਨਕਲਾਬ ਹੈ? ਹੁਣ ਤਾਂ ਫਿਰ ਐਸੀ ਹੈ ਕਿ सरफरोशी की तमन्ना अब हमारे दिल में है, देखना है जोर कितना बाजुए कातिल में है। ਐਸੀ ਲੜਾਂਗੇ, ਐਸੀ ਮਰਾਂਗੇ, ਐਸੀ ਇੱਥੇ ਆਪਣੇ JALANDHAR ਨੂੰ ਬਚਾਉਣਾ ਹੈ, ਅਸੀਂ ਪੰਜਾਬ ਨੂੰ ਬਚਾਉਣਾ ਤੁਹਾਤੇ। ਜਿਸ ਤਰੀਕੇ ਦੇ ਤੁਹਾਡੇ ਰਵੱਈਏ ਹੈ, ਇਸ ਤਰ੍ਹਾਂ ਦੇ ਕਾਤਲ ਘਿਨਾਉਣੀਆਂ ਹਰਕਤਾਂ ਤੁਹਾਡੀਆਂ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ police ਦੀ ਔਰ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ, ਤੇ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਲਿਆ ਕੇ ਅਸੀਂ ਇਹ ਉਰੇ ਚੱਲਣ ਨਹੀਂ ਦੇਣਾ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਪ੍ਰੈਸ ਕਾਨਫਰੰਸ 'ਚ ਆਏ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹੱਥ ਜੋੜ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਮ ਆਦਮੀ ਪਾਰਟੀ ਜਿਹੜੀ ਲੋਕਾਂ ਵਿੱਚ ਇਨਕਲਾਬ ਦਾ ਨਾਅਰਾ ਦੇ ਕੇ ਆਈ ਸੀ, ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਸਾਫ਼ ਸੁਥਰਾ ਨੇਕ ਪ੍ਰਸ਼ਾਸਨ ਦੇਵਾਂਗੇ, ਅੱਜ ਉਹ ਇੱਥੇ ਦਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਐਸੀਆਂ ਘਿਨਾਉਣੀਆਂ ਹਰਕਤਾਂ ਕਰ ਰਹੀ ਹੈ ਕਿ ਪੱਚੀ ਪੱਚੀ ਲੱਖ ਰੁਪਏ ਦੀ ਬੋਲੀ ਲਗਾਤੀ ਹੈ ਆਮ ਬੰਦਿਆਂ ਦੀ, ਐਮਸੀਆਂ ਦੀ ਅਤੇ ਹੋਰਾਂ ਦੀ। ਪੈਸਾ ਪੂਰਾ ਖਰਚਿਆ ਜਾ ਰਿਹਾ, ਸਰਕਾਰੀ ਮਸ਼ੀਨਰੀ ਨੂੰ ਪੂਰਾ ਵਰਤਿਆ ਜਾ ਰਿਹਾ, ਹਰ ਤਰ੍ਹਾਂ ਦੀ ਧਮਕੀ, ਹਰ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ। ਤੁਸੀਂ ਦੇਖ ਕੇ ਵੀ ਆਏ ਹੋ ਤੇ ਹੋ ਰਿਹਾ, ਦੇਖ ਵੀ ਰਹੇ ਹੋ। ਲੇਕਿਨ ਪਹਿਲਾਂ ਵੀ ਇਲੈਕਸ਼ਨ ਹੁੰਦੇ ਆਏ ਹੈ, ਪਹਿਲਾਂ ਵੀ ਮਸ਼ੀਨਰੀਆਂ ਦਾ ਮਿਸਯੂਜ਼ ਹੁੰਦਾ ਹੈ, ਪੈਸੇ ਦੀ ਵਰਤੋਂ ਹੁੰਦੀ ਹੈ। ਮੈਂ ਇਸ ਗੱਲ ਨੂੰ ਬਹੁਤਾ ਤਰਜੀਹ ਨਹੀਂ ਦਿੰਦਾ, ਲੇਕਿਨ ਅਸੀਂ ਉਹਦੇ ਵਾਸਤੇ ਲੜ ਰਹੇ ਹਾਂ ਤੇ ਲੜਾਂਗੇ। ਪਰ ਹੁਣ ਇਹ ਜਿਸ ਘਿਨਾਉਣੀ ਹਰਕਤਾਂ ਤੇ ਆਮ ਆਦਮੀ ਪਾਰਟੀ ਉਤਰੀ ਹੈ, ਮੈਂ ਉਹਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਜਾਨ ਮਾਲ ਨੂੰ ਪੈ ਗਏ ਹੈ।
ਬੂਥ ਕੈਪਚਰ ਕਰਨ ਦਾ ਪਹਿਲਾਂ ਤੇ ਜੁਗਾੜ ਬਣਾ ਲਿਆ, ਤਰੀਕਾ ਲੱਭ ਲਿਆ ਤੇ ਕਾਤਲਾਂ ਨੂੰ ਇੱਥੇ ਵਿੱਚ ਲੈ ਕੇ ਆ ਗਏ, ਜਿਨ੍ਹਾਂ ਨੇ ਤਿੰਨ ਤਿੰਨ ਕਤਲਾਂ ਦੇ, ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇਸ ਚੱਲ ਰਹੇ ਹੈ, ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਆਹ ਬੰਦਾ ਖੜਾ ਹੈ police ਦੇ ਨਾਲ, ਇਹਦਾ ਨਾਮ ਹੈ ਦਲਜੀਤ ਸਿੰਘ ਭਾਨਾ, JALANDHAR ਦਾ ਰਹਿਣ ਵਾਲਾ ਪੁਰਾਣਾ। ਦਲਜੀਤ ਸਿੰਘ ਭਾਨਾ ਗੈਂਗਸਟਰ ਹੈ। ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਇਹਦੇ ਪਰ ਕੇਸ ਕਿਆ ਹੈ? ਪਹਿਲਾਂ ਇਹਨੇ ਕਤਲ ਕੀਤਾ, ਮਤਲਬ ਕਤਲ ਦਾ ਦੋਸ਼ ਲੱਗਿਆ ਇਹਦੇ ਤੇ, ਤਾਂ ਇਹ ਅੰਦਰ ਚਲੇ ਗਿਆ। ਇਹ ਜ਼ਮਾਨਤ ਲੈ ਕੇ ਆ ਗਿਆ। ਜ਼ਮਾਨਤ ਪਰ ਆਏ ਵੇ ਨੇ ਦੋ ਕਤਲ ਦਾ ਹੋਰ ਕੇਸ ਦੋਸ਼ ਲੱਗਿਆ, ਦੋ ਕਤਲ ਹੋਰ ਹੋਏ ਜਿਹੜੇ ਕਿ ਕਹਿੰਦੇ ਵੀ ਇਹਨੇ ਕੀਤੇ, ਤਿੰਨ ਕਤਲ ਹੋ ਗਏ। ਇਹ ਬੰਦਾ ਅੰਦਰ ਚਲੇ ਗਿਆ, ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ। ਹਾਈ ਕੋਰਟ ਤੱਕ, ਪਤਾ ਨਹੀਂ ਮੈਨੂੰ ਸੁਪਰੀਮ ਕੋਰਟ ਗਿਆ ਕਿ ਨਹੀਂ, ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ। ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਦੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ ਦਬਾਅ ਪਾ ਕੇ ਇਸ ਨੂੰ ਪਰੋਲ ਤੇ ਲਿਆਂਦਾ ਹੈ ਪਰਸੋਂ। ਤੇ ਇਹ police ਵਾਲਿਆਂ ਨੂੰ ਨਾਲ ਲੈ ਕੇ, ਇਹਦੇ ਚਾਰੇ ਪਾਸੇ police ਹੁੰਦੀ ਹੈ, ਪੂਰੀ ਦਹਿਸ਼ਤਗਰਦੀ ਸਾਡੇ ਵੈਸਟ ਹਲਕੇ 'ਚ ਪਾ ਰਿਹਾ ਹੈ। ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ। ਸ਼ੀਤਲ ਦੇ ਘਰ ਦੇ ਆਲੇ ਦੁਆਲੇ ਫਿਰਦਾ ਪਾਇਆ ਗਿਆ ਹੈ। ਤੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ। ਤੁਸੀਂ ਇਲੈਕਸ਼ਨ ਲੜਨਾ ਫੇਅਰ ਤਰੀਕੇ ਨਾਲ ਲੜ ਲਓ। ਤੁਸੀਂ ਪੈਸੇ ਵੀ ਵਰਤ ਰਹੇ ਆ, ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ, ਕੋਈ ਗੱਲ ਨਹੀਂ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਤੁਸੀਂ ਧਮਕੀਆਂ police ਵਾਲੀਆਂ ਤਾਂ ਹੋਰ ਮਨਜ਼ੂਰ, ਲੇਕਿਨ ਆਹ ਕਿਸ ਤਰ੍ਹਾਂ ਮਨਜ਼ੂਰ ਕਰ ਲਈਏ? ਤੁਸੀਂ ਕਿਆ ਸ਼ੀਤਲ ਅੰਗੁਰਾਲ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾ ਤੇ ਉਹਨਾਂ ਨੂੰ ਮਰਾਉਣਾ ਚਾਹੁੰਦੇ ਹੋ? ਤੁਸੀਂ ਕਿਹਨੂੰ ਮਰਾਉਣਾ ਚਾਹੁੰਦੇ ਹੋ? ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਉਣਾ ਚਾਹੁੰਦੇ ਹੋ? ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ। ਦੋ ਕੱਲ੍ਹ ਰਾਤ ਦਾ ਆਇਆ ਹੋਇਆ, ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ ਦਸ ਤਰੀਕ ਤੱਕ ਇਹਦੀ ਪਰੋਲ ਕੈਂਸਲ ਕਰਕੇ ਇਹਨੂੰ ਵਾਪਸ ਭੇਜਿਆ ਜਾਵੇ, ਉਸ ਤੋਂ ਬਾਅਦ ਉਹ ਭੇਜੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ, ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ, ਕਾਨੂੰਨ 'ਚ ਲਿਖਿਆ। ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ, ਕਿਸ ਤਰ੍ਹਾਂ ਲਿਆਂਦਾ ਗਿਆ? ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਕਿਆ ਇਹ ਤੁਹਾਡਾ ਇਨਕਲਾਬ ਹੈ? ਹੁਣ ਤਾਂ ਫਿਰ ਐਸੀ ਹੈ ਕਿ सरफरोशी की तमन्ना अब हमारे दिल में है, देखना है जोर कितना बाजुए कातिल में है। ਐਸੀ ਲੜਾਂਗੇ, ਐਸੀ ਮਰਾਂਗੇ, ਐਸੀ ਇੱਥੇ ਆਪਣੇ JALANDHAR ਨੂੰ ਬਚਾਉਣਾ ਹੈ, ਅਸੀਂ ਪੰਜਾਬ ਨੂੰ ਬਚਾਉਣਾ ਤੁਹਾਤੇ। ਜਿਸ ਤਰੀਕੇ ਦੇ ਤੁਹਾਡੇ ਰਵੱਈਏ ਹੈ, ਇਸ ਤਰ੍ਹਾਂ ਦੇ ਕਾਤਲ ਘਿਨਾਉਣੀਆਂ ਹਰਕਤਾਂ ਤੁਹਾਡੀਆਂ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ police ਦੀ ਔਰ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ, ਤੇ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਲਿਆ ਕੇ, ਅਸੀਂ ਇਹ ਉਰੇ ਚੱਲਣ ਨਹੀਂ ਦੇਣਾ। ਇਲੈਕਸ਼ਨ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ, ਲੋਕ ਨਜ਼ਾਰਾ ਕਰਨਗੇ। ਨਾ JALANDHAR ਦੇ ਲੋਕ ਡਰਦੇ ਹੈ, ਨਾ JALANDHAR ਦੇ ਲੋਕ ਵਿਕਾਊ ਹੈ, ਨਾ JALANDHAR ਦੇ ਲੋਕ ਤੁਹਾਡੇ ਲਾਰਿਆਂ ਵਿੱਚ ਆਉਣ ਵਾਲੇ ਹੈ। ਤੁਸੀਂ ਪਹਿਲਾਂ ਕਿਹਾ ਦਲਿਤ ਡਿਪਟੀ ਸੀਐਮ ਬਣਾਵਾਂਗੇ, ਅੱਜ ਤੱਕ ਨਹੀਂ ਬਣਾਇਆ। ਹੁਣ ਕਿਸ ਤਰ੍ਹਾਂ ਜਾਂਦੇ ਹੋ ਉਹਨਾਂ ਬਸਤੀਆਂ ਦੇ ਵਿੱਚ ਤੁਸੀਂ? ਅੱਜ ਸਵੇਰੇ ਮੀਂਹ ਪਿਆ, ਇੱਕ ਘਰ ਦੇ ਵਿੱਚ ਦੋ ਦੋ ਫੁੱਟ ਪਾਣੀ, ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਦਾ ਮੈਂ। ਇੱਕ ਨਹੀਂ, ਇਹ ਸਾਰੇ ਘਰਾਂ ਦਾ ਇਹੀ ਹਾਲ ਹੈ। ਦੋ ਸਾਲ ਤੁਸੀਂ ਕੀ ਕਰਦੇ ਰਹੇ ਜੀ? ਗੰਦਾ ਪਾਣੀ, ਟਿਊਬਵੈੱਲ ਬੰਦ ਹੈ, ਟਿਊਬਵੈੱਲ ਇੱਕ ਬਸਤੀ ਦੇ ਵਿੱਚ ਚਾਰ ਦਿਨ ਹੋ ਗਏ ਪਾਣੀ ਨਹੀਂ ਆਇਆ, ਉਹ ਕਿਹਦੀ ਜ਼ਿੰਮੇਵਾਰੀ ਹੈ? ਤੁਸੀਂ ਇੱਥੇ ਇਲੈਕਸ਼ਨ ਲੜਨ ਦੇ ਬਾਵਜੂਦ, ਪੂਰਾ ਜ਼ੋਰ ਲਾਉਣ ਦੇ ਬਾਵਜੂਦ ਇੱਕ ਬਸਤੀ 'ਚ ਚਾਰ ਦਿਨ ਤੋਂ ਪਾਣੀ ਨਹੀਂ ਪਹੁੰਚਾ ਸਕੇ, ਤਾਂ ਇਹ ਲੋਕਾਂ ਦਾ ਬਣੇਗਾ ਕਿਆ? ਮੈਂ ਇੱਥੇ ਦੇ ਜਿਹੜਾ ਕਮਿਸ਼ਨਰ ਹੈ ਕਾਰਪੋਰੇਸ਼ਨ ਦਾ, ਉਹਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਜੀ ਮੈਨੂੰ ਐਸਟੀਮੇਟ ਬਣਾ ਕੇ ਦਿਓ, ਮੈਂ ਇੱਥੇ ਦਾ ਐਮਪੀ ਚੁਣਿਆ ਗਿਆ, ਮੈਂ ਆਪਣੇ ਐਮਪੀ ਫੰਡ ਚੋਂ ਇੱਥੇ ਟਿਊਬਵੈੱਲ ਲਵਾਉਣਾ ਚਾਹੁੰਦਾ ਔਰ ਲਵਾਉਂਗਾ। ਲੇਕਿਨ ਇਹ ਸਰਕਾਰ ਵੱਲੋਂ ਕੁਝ ਨਹੀਂ ਹੋ ਰਿਹਾ। ਇਹ ਸਰਕਾਰ ਵੱਲੋਂ ਆਹ ਹੋ ਰਿਹਾ ਕਿ ਕ੍ਰਿਮੀਨਲਸ ਨੂੰ ਲਿਆ ਕੇ ਇੱਥੇ ਬੂਥ ਕੈਪਚਰਿੰਗ ਕਰਕੇ, police ਨੂੰ ਲਗਾ ਕੇ ਇਹ ਇੱਥੇ ਲੁੱਟਣਾ ਚਾਹੁੰਦੇ ਹੈ ਇਲੈਕਸ਼ਨ ਨੂੰ, ਜਿਹੜਾ ਕਿ ਅਸੀਂ ਲੁੱਟਣ ਨਹੀਂ ਦੇਵਾਂਗੇ। ਅਸੀਂ ਇਸ ਦਾ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ, ਸਰਕਾਰ ਨੂੰ ਵੀ ਕਹਿ ਰਹੇ ਹਾਂ ਕਿ ਇਹਨੂੰ ਵਾਪਸ ਭੇਜੋ। ਜਿਹਨੇ ਸਿਫਾਰਸ਼ ਕਰਕੇ ਲਿਆਂਦਾ ਉਹੀ ਸਿਫਾਰਸ਼ ਕਰੇ, ਜਿਹੜੇ ਇੱਥੇ ਆ ਕੇ ਡੇਰਾ ਲਾ ਲਿਆ ਜਿਨ੍ਹਾਂ ਨੇ ਕੋਠੀਆਂ ਦੱਬ ਕੇ।
ਯਾਰ ਮੈਂ ਤਾਂ ਹੈਰਾਨ ਹੈ, ਉਹ ਮੁੱਖ ਮੰਤਰੀ ਦੇ ਜਿਹੜੇ ਗਨਮੈਨ ਹੈ, ਕਿਤੇ ਰੋਟੀ ਖਾਂਦੇ, ਉਹਦਾ ਤਿੰਨ ਲੱਖ ਰੁਪਈਆ ਹੋ ਗਿਆ, ਉਹ ਨਹੀਂ ਦਿੰਦੇ। ਕਿਆ ਕਰੂੰਗੇ ਹੁਣ? ਇਹ ਵੀ ਲੁੱਟ ਲਿਆ ਜਾਣਾ ਸਾਡੇ ਗਰੀਬ ਆਦਮੀਆਂ ਨੂੰ। ਸੋ ਆਹ ਚੀਜ਼ ਜਿਹੜੀ ਹੈ ਇਹ ਬਰਦਾਸ਼ਤ ਦੇ ਕਾਬਲ ਨਹੀਂ ਆ। ਜਿਹੜੇ ਗਨਮੈਨ ਕਿਆ ਕਰਦੇ ਆ, ਹੋਰ ਕੁਛ ਕਿਆ ਕਰਦੇ, ਕਿਸ ਤਰ੍ਹਾਂ ਲੁੱਟਦੇ, ਸਾਨੂੰ ਬਹੁਤਾ ਪੰਗਾ ਨਹੀਂ। ਲੇਕਿਨ ਇਸ ਤਰ੍ਹਾਂ ਦੀ ਦਹਿਸ਼ਤਗਰਦੀ ਜਿਹੜੀ ਕਿ ਕ੍ਰਿਮੀਨਲ ਅਪਰੋਚ ਆਮ ਆਦਮੀ ਪਾਰਟੀ ਨੇ ਅਪਣਾਈ ਹੈ, ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਔਰ ਇਹਦੇ ਖਿਲਾਫ ਅਸੀਂ ਲੜਾਂਗੇ। ਅਸੀਂ ਤਕੜੇ ਹੋ ਕੇ ਇਲੈਕਸ਼ਨ ਜਿੱਤਣਾ ਹੈ ਔਰ ਪਿਆਰ ਦੇ ਨਾਲ ਜਿੱਤਣਾ ਹੈ। ਲੋਕਾਂ ਵਿੱਚ ਅਸੀਂ ਪਿਆਰ ਦਾ ਸੁਨੇਹਾ ਦੇਣਾ ਹੈ, ਅਸੀਂ ਪਿਆਰ ਨਾਲ ਹੀ ਕੰਮ ਕਰਨਾ ਹੈ। ਮੈਨੂੰ ਲੋਕਾਂ ਨੇ ਪਿਆਰ ਨਾਲ ਵੋਟਾਂ ਪਾਈਆਂ, ਲੇਕਿਨ ਮੈਂ ਨਸ਼ਿਆਂ ਦੇ ਖਿਲਾਫ, ਮੈਂ ਜਿਹੜੀਆਂ ਦੜਾ ਸੱਟਾ ਚੱਲਦਾ, ਲਾਟਰੀਆਂ ਚੱਲਦੀਆਂ, ਜਿਹੜੀਆਂ ਇੱਥੇ ਬਦਫੈਲੀਆਂ ਹੋ ਰਹੀਆਂ, ਜਿਹੜੀਆਂ ਇੱਥੇ ਚੈਨ ਖਿੱਚ ਹੋ ਰਹੀਆਂ, ਜਿਹੜੇ ਇੱਥੇ ਡਾਕੇ ਔਰ ਲੁੱਟਾਂ ਹੋ ਰਹੀਆਂ, ਉਹਨਾਂ ਦੇ ਖਿਲਾਫ ਲੜਾਂਗਾ, ਆਖਰੀ ਦਮ ਤੱਕ ਲੜਾਂਗਾ। ਔਰ ਆਹ ਸਾਡੇ ਭੈਣ ਜੀ ਔਰ ਜਿੱਤ ਜਾਣੇ ਹੈ। ਅਸੀਂ ਦੋਵੇਂ ਭੈਣ ਭਾਈ ਲੜ ਇੱਥੇ ਇਹਨਾਂ ਬਦਫੈਲੀਆਂ ਨੂੰ ਦੂਰ ਕਰਾਂਗੇ। ਇਹ ਦੋਨੋਂ ਇੱਕੋ ਜਿਹੇ ਹੀ ਹੈ, ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨਾਂ ਨੇ ਇੱਥੇ, ਕਿਉਂਕਿ ਜਿਹੜੇ ਪਹਿਲਾਂ ਲਾਹੌਰ ਮਾੜੇ ਸੀ, ਅੱਜ ਪਿਸ਼ੌਰ ਵੀ ਮਾੜੇ ਹੀ ਹੈ। ਜੇ ਬੀਜੇਪੀ ਉਹਨਾਂ ਨੂੰ ਲੈ ਗਈ ਤਾਂ ਉਹ ਚੰਗੇ ਨਹੀਂ ਹੋ ਗਏ। ਉਹਨਾਂ ਨੇ ਇੱਥੇ ਰਲ ਕੇ ਸਾਰਾ ਕੁਝ ਕੀਤਾ ਹੈ। ਤੇ ਜਿਹੜੇ ਹੁਣ ਸਹੇੜਨੇ ਆ ਜਾਂ ਜਿਹੜੇ ਅਰੋੜੇ ਵਰਗੇ ਬੈਠੇ ਜਿਨ੍ਹਾਂ ਤੇ ਸਾਰੇ ਐਲੀਗੇਸ਼ਨ ਲੱਗੇ ਹੈ, ਉਹ ਵੀ ਇੱਥੇ ਮਾੜੇ ਹੀ ਹੈ। ਇਸ ਕਰਕੇ JALANDHAR ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਚੁਣੋ ਜਿਹੜਾ ਤੁਹਾਡੇ ਮਫਾਦ ਵਾਸਤੇ, ਤੁਹਾਡੀ ਸ਼ਾਂਤੀ ਵਾਸਤੇ, ਤੁਹਾਡੇ ਪਿਆਰ ਵਾਸਤੇ, ਤੁਹਾਡੀ ਤਰੱਕੀ ਵਾਸਤੇ ਖੜਾ ਔਰ ਖੜੇਗਾ। ਜਦ ਤੁਸੀਂ ਮੈਨੂੰ ਪਾਵਰ ਦਿੱਤੀ ਹੈ ਤਾਂ ਇਸ ਪਾਵਰ ਦੀ ਵਰਤੋਂ ਕਰਕੇ ਪਾਰਲੀਮੈਂਟ ਤੱਕ ਲੋਕਾਂ ਦੀ ਲੜਾਈ ਲੜਾਂਗਾ ਔਰ ਲੜ ਕੇ ਦਿਖਾਵਾਂਗੇ। ਔਰ ਇਹ ਲੜਾਈ ਹੈ ਜਿਹੜੀ ਨਸ਼ੇ ਨੂੰ ਖਤਮ ਕਰਨ ਦੀ, ਦੜਾ ਸੱਟਾ ਖਤਮ ਕਰਨ ਦੀ, ਲਾਟਰੀ ਖਤਮ ਕਰਨ ਦੀ, ਇੱਥੇ ਲੁੱਟਾਂ ਖੋਹਾਂ ਖਤਮ ਕਰਨ ਦੀ, ਇਹ ਲੜਾਈ ਅਸੀਂ ਜਿੱਤਾਂਗੇ ਔਰ ਤਕੜੇ ਹੋ ਕੇ ਜਿੱਤਾਂਗੇ।
ਤੁਸੀਂ ਗੱਲ ਆਖੀ ਹੈ ਰਣਜੀਤ ਭਾਨੇ ਦੀ, ਇਹ ਕਦੋਂ ਬਾਹਰ ਜਿਹੜਾ ਕਿ ਆਇਆ ਹੋਇਆ ਤੇ ਮੁੱਖ ਮਨਸੂਬਾ ਕੀ ਲੱਗਦਾ ਹੈ?
ਚੰਨੀ ਸਾਹਿਬ, ਅੱਜ ਸ਼ੀਤਲ
ਬੰਦੇ ਜੁਆਇਨ ਕਰਾਏ ਜਾਣਗੇ ਕਿ ਆਪ ਐਕਟਿਵ ਹੋਏਗਾ ਖੁਦ ਆਪ?
ਇਹ ਆਪ ਐਕਟਿਵ ਹੋ ਚੁੱਕਿਆ ਹੈ,
ਹੋ ਚੁੱਕਿਆ, ਕਦੋਂ ਆਇਆ ਸੀ?
ਅਜੇ ਇਹ ਕੱਲ੍ਹ ਆਇਆ ਹੈ, ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ। ਮੈਂ ਤੁਹਾਨੂੰ ਫੇਰ ਦੱਸ ਰਿਹਾ, ਸ਼ੀਤਲ ਦੇ ਘਰ ਆਲੇ ਦੁਆਲੇ ਘੁੰਮਦਾ ਦਿਖ ਰਿਹਾ। ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ, ਉਹ ਚਾਹੇ ਕੋਈ ਕੈਂਡੀਡੇਟ ਹੈ, ਕਿਉਂਕਿ ਇਹ ਹਾਰ ਰਹੇ ਹੈ। ਇੱਕ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ। ਔਰ ਜਿਹੜੇ ਬੰਦੇ ਨੇ ਪਹਿਲਾਂ ਜ਼ਮਾਨਤ ਤੇ ਆ ਕੇ ਦੋ ਕਤਲ ਕੀਤੇ, ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਕਿ ਹੁਣ ਨਹੀਂ ਕਰੇਗਾ? ਮੈਂ ਕਹਿੰਦਾ police ਕਿਆ ਕਰਦੀ ਹੈ? ਇਹ ਡੀਸੀ ਕਿੱਦਾਂ ਦਾ ਜਿਹਨੇ ਇਹ ਇਜਾਜ਼ਤ ਦਿੱਤੀ ਹੈ? ਔਰ ਇਲੈਕਸ਼ਨ ਦੇ ਵਿੱਚ ਠੀਕ ਹੈ, ਮੁੱਖ ਮੰਤਰੀ ਨੂੰ ਤਾਂ ਇਹੋ ਜਿਹੇ ਬੰਦਿਆਂ ਦੀ ਲੋੜ ਹੈ, ਉਹਨੇ ਬੁਲਾ ਲਿਆ, ਲੇਕਿਨ ਅਸੀਂ ਤਾਂ ਆਪਣੇ ਸਮਾਜ ਨੂੰ ਦੇਖਣਾ ਹੈ।
ਸਰ, ਸ਼ੀਤਲ ਹੈ ਕੀ ਨਹੀਂ ਹੈ, ਕਹਿੰਦੇ ਹੁਣ ਇਹਨੂੰ ਮੈਂ ਸੀਐਮ ਤੱਕ ਪਹੁੰਚਾਊਂਗਾ।
ਸ਼ੀਤਲ ਅੰਗੁਰਾਲ ਨੇ ਬਹੁਤ ਹੀ ਸੰਗੀਨ ਜਿਹੜੇ ਇਲਜ਼ਾਮ ਹੈ ਉਹ ਆਮ ਆਦਮੀ ਪਾਰਟੀ ਤੇ ਸਮੁੱਚੇ ਤੌਰ ਤੇ ਲਗਾਏ ਹੈ, ਉਹਨਾਂ ਦੇ ਐਮਐਲਏ ਤੇ ਵੀ ਲਗਾਏ ਹੈ, ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਲਗਾਏ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ, ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ, ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਠੀਕ ਹੈ, ਕਿੰਨਾ ਕੁ ਲੜ ਸਕਦਾ ਇੱਕ ਆਦਮੀ? ਕਹਿੰਦੇ ਸੇਵਾ ਦੇਸ਼ ਤੇ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਹਨੇ ਇਸ ਸੇਵਾ ਵਿੱਚ ਪੈਰ ਪਾਇਆ ਉਹਨੇ ਲੱਖ ਮੁਸੀਬਤਾਂ ਘਾਲੀਆਂ ਨੇ। ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ। ਉਸਨੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ, ਕਿਆ ਮੁੱਖ ਮੰਤਰੀ ਜੀ ਦੱਸਣਗੇ ਕਿ ਇਸ ਦਾ ਸਾਰਾ ਮੁੱਖ ਮੰਤਰੀ ਦੇ ਖਿਲਾਫ ਸੀ, ਫਿਰ ਪਾਕਿਸਤਾਨ ਤੋਂ ਤਾਂ ਧਮਕੀਆਂ ਕੌਣ ਦੇ ਰਿਹਾ? ਕਿਆ ਲਿੰਕ ਹੈ ਸਰਕਾਰ ਦਾ ਪਾਕਿਸਤਾਨ ਦੇ ਨਾਲ ਕਿ ਪਾਕਿਸਤਾਨ ਤੋਂ ਧਮਕੀਆਂ ਆਉਣ ਲੱਗ ਗਈਆਂ? ਗੱਲ ਮੁੱਖ ਮੰਤਰੀ ਨਾਲ, ਲੜਾਈ ਮੁੱਖ ਮੰਤਰੀ ਦੇ ਨਾਲ ਹੈ ਤੇ ਐਲੀਗੇਸ਼ਨ ਮੁੱਖ ਮੰਤਰੀ ਦੇ ਪਰਿਵਾਰ ਤੇ ਹੈ ਤੇ ਧਮਕੀ ਧਮਕੀ ਪਾਕਿਸਤਾਨ ਤੋਂ ਆ ਰਹੀ ਹੈ, ਕਿਆ ਲਿੰਕ ਹੈ? ਇਹਨੂੰ ਕੌਣ ਇਸਟੈਬਲਿਸ਼ ਕਰੇਗਾ? ਬਿੱਲੀ ਦੇ ਸਿਰਹਾਣੇ ਦੁੱਧ ਰੱਖਤਾ। ਉਹ ਯਾਰ, ਮੁੱਖ ਮੰਤਰੀ ਦੇ ਤਾਂ ਖਿਲਾਫ ਦਰਖਾ ਤੁਹਾਡੇ ਸਾਰੇ ਐਲੀਗੇਸ਼ਨ ਉਹਦੇ ਪਰਿਵਾਰ ਦੇ, ਤੁਸੀਂ ਮੁੱਖ ਮੰਤਰੀ ਨੂੰ ਫੜਾ ਰਹੇ ਹੋ। ਮੈਂ ਤਾਂ ਬੀਜੇਪੀ ਵਾਲਿਆਂ ਤੇ ਹੈਰਾਨ ਹੈ, ਕਿਆ ਹੈ ਤੁਹਾਡੇ ਵਿੱਚ? ਨਹੀਂ, ਤੁਸੀਂ ਰਲੇ ਮਿਲੇ ਹੋ ਸਾਰਾ ਕੁਝ ਇਹ।
ਪਰ ਚੰਨੀ ਸਾਹਿਬ, ਅਹ, ਉਹਨਾਂ ਦਾ ਨਾਮ ਵੀ ਲਿਆ ਵਿਧਾਇਕ ਦਾ, ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਤੁਹਾਡਾ ਜਿਹੜਾ ਪ੍ਰਤਿਆਸ਼ੀ ਮੈਂ ਨਹੀਂ ਆਉਣਾ। ਇਹ ਵੀ ਕਿਤੇ ਨਾ ਕਿਤੇ ਸਵਾਲ ਵੀ ਹੈ, ਕਿਉਂਕਿ ਕਹਿ ਰਹੇ ਕਿ ਮੈਨੂੰ ਪਹਿਲਾਂ ਆਫਰ ਦਿੱਤੀ ਜਾਂਦੀ ਹੈ, ਬਾਅਦ ਚ ਉਹ ਆਪਣੀ ਸਪੀਚ ਬੋਲ ਰਹੇ ਨੇ ਕਿ
ਦੇਖੋ, ਪਹਿਲਾਂ ਕੌਣ ਨਹੀਂ ਜਾਣਦਾ, ਸਾਰੇ ਇਕੱਠੇ ਸੀਗੇ। ਜਦ ਸ਼ੀਤਲ ਅੰਗੁਰਾਲ ਤੇ ਖੋਲਿਆ ਸਾਰਾ ਕੁਝ, ਅਰੋੜੇ ਕੋਲ ਆ ਗਿਆ ਤਾਂ ਇਹ ਭੱਜ ਗਏ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ, ਇਹ ਸਾਰੇ ਘਟਨਾਕ੍ਰਮ ਦੇ ਵਿੱਚ ਕਿ ਕਰਿਆ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸ਼ਹਿ ਤੇ, ਚਾਹੇ ਉਹ ਪਹਿਲਾਂ ਸ਼ੀਤਲ ਕਰਦਾ ਸੀ, ਚਾਹੇ ਫਿਰ ਉਹ ਰਿੰਕੂ ਕਰਦਾ ਸੀ, ਚਾਹੇ ਹੁਣ ਅਰੋੜਾ ਕਰ ਰਿਹਾ, ਚਾਹੇ ਉਹਨੂੰ ਪਰਿਵਾਰਾਂ ਦੀ ਸ਼ਹਿ ਹੈ ਜਾਂ ਪਰਿਵਾਰ ਕਰਾ ਰਿਹਾ ਹੈ, ਸਾਰਾ ਕੁਝ ਆਮ ਆਦਮੀ ਪਾਰਟੀ ਦਾ। ਇਸ ਕਰਕੇ ਅਸਲੀ ਭਾਂਡਾ ਤਾਂ ਆਮ ਆਦਮੀ ਪਾਰਟੀ ਦਾ ਭੰਨ ਹੋਣ ਵਾਲਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ, ਜਿਹਨੇ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਪਰੋਲ, ਯਾਰ ਬਾਬੇ ਨੂੰ ਲੈ ਕੇ ਆਉਂਦੇ ਸੀ ਬੀਜੇਪੀ ਵਾਲੇ, ਇਹ ਨਵਾਂ ਕੰਮ ਸਿੱਖ ਗਏ।
ਬਾਬਾ ਕਿਹੜਾ?
ਉਹ ਬਾਬਾ ਕਿਹੜਾ, ਉਹ ਸਿਰਸੇ ਵਾਲੇ ਬਾਬਾ ਜੀ ਨੂੰ ਤਾਂ ਲੈ ਕੇ ਆਉਂਦੇ ਸੀ ਇਹ, ਆ ਆ ਹੁਣ ਇਹਨੂੰ ਲੈ ਕੇ ਆਉਣ ਲੱਗ ਗਏ।
ਰਾਮਦੇਵ। ਅੱਛਾ।
ਸਿੱਧੀ ਉਹ ਹੈ, ਲੈ ਯਾਰ ਹੱਦ ਹੋ ਗਈ। ਕਿਆ ਹੁਣ ਮਰਵਾਉਣੇ ਆ ਇੱਥੇ JALANDHAR ਦੇ ਲੋਕ? ਇਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ। ਸੋ ਮੈਂ ਮੰਗ ਕਰਦਾ ਕਿ ਇਹਦੀ ਪਰੋਲ ਵਾਪਸ ਕੀਤੀ ਜਾਵੇ। ਜੋ ਇਲਜ਼ਾਮ ਸ਼ੀਤਲ ਅੰਗੁਰਾਲ ਨੇ ਲਗਾਏ ਹੈ, ਉਹਨਾਂ ਦੀ ਹਾਈ ਕੋਰਟ ਸੁਓ ਮੋਟੋ ਉਹਨਾਂ ਨੂੰ ਲਵੇ ਤੇ ਉਹਦੇ ਤੇ ਸੀਬੀਆਈ ਇਨਕੁਆਰੀ ਮਾਰ ਕਰੇ।
ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਾਗੋ, ਮਿਲ ਕੇ ਨਾ ਖੇਲੋ। ਤੁਸੀਂ ਉਹਨੂੰ ਖੜਾ ਤਾਂ ਦਿੱਤਾ ਸਟੇਜ ਪਰ, ਉਹਨੂੰ ਫਿਰ ਤਕੜਾ ਤਾਂ ਕਰ ਦਿੰਦੇ। ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਵੀ ਬਚਾਣੀ। ਉਹ ਵੀ ਠੀਕ ਹੈ ਇੱਕ ਜਗ੍ਹਾ ਕਿ ਕਿੰਨਾ ਕੁ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ। ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਯਾਰ, ਮੈਂ ਉਹਦੇ ਨਾਲ ਖੜਾ। ਮੈਂ ਕਹਿੰਦਾ ਮੈਨੂੰ ਦਵੇ ਉਹ, ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਰਿਲੀਜ਼ ਕਰਦਾ, ਦੇ ਦਿਓ ਮੈਨੂੰ, ਕਿਉਂਕਿ ਹਰ ਬੰਦਾ ਨਹੀਂ ਕਰ ਸਕਦਾ। ਅਸੀਂ ਤਾਂ ਆਪਣਾ ਘਰ-ਬਾਰ ਛੱਡ ਕੇ ਕੱਫਣ ਬੰਨ੍ਹ ਕੇ ਅੱਜ ਦੇ ਨਹੀਂ ਤੁਰੇ ਵੇ, ਕੱਦੇ ਤੁਰੇ ਪਏ ਆ।
ਬੀਜੇਪੀ ਸਾਥ ਨਹੀਂ ਦੇ ਰਹੀ ਸ਼ੀਤਲ ਦਾ ਮਤਲਬ?
ਨਹੀਂ, ਜੇ ਦੇ ਰਹੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ। ਕਿਆ ਸੀਗਾ ਆਡੀਓ? ਜਦ ਹੁਣ ਸਾਰਾ ਕੁਝ ਉਹਨੇ ਦੱਸੇ ਦਿੱਤਾ, ਆਡੀਓ ਦੇ ਵਿੱਚ ਕਿਆ ਹੈ ਕਿ ਉਹਦੇ ਪਰਿਵਾਰ ਦੇ ਕਾਲੇ ਕਾਰਨਾਮੇ ਹੈ, ਅਰੋੜੇ ਦੇ ਕਾਲੇ ਕਾਰਨਾਮੇ ਹੈ, ਤਾਂ ਫਿਰ ਖੋਲ ਦਿੰਦਾ।
ਇਹ ਤਾਂ ਕੱਲ੍ਹ ਸੀਐਮ ਨੇ ਵੀ ਕਿਹਾ ਹੈ ਕਿ ਜਿਹੜਾ ਤੂੰ ਕੱਲ੍ਹ ਸਬੂਤ ਪੇਸ਼ ਕਰਨੇ ਅੱਜ ਕਰ ਦੇ, ਉਹ ਤਾਂ ਉਹ ਵੀ ਕਹਿ ਰਹੇ ਨੇ।
ਚਲੋ ਉਹਨੇ ਉਹਨੂੰ ਬੀਜੇਪੀ ਵਾਲੇ ਦੋ ਜਿਹੜੇ ਅਪਰੋਚ ਹੋਏ ਵੀ ਉਹਨਾਂ ਨੇ ਆ ਕੇ ਦੱਸਤਾ ਹੋਣਾ, ਕਹਿਤਾ ਹੋਣਾ ਵੀ ਜਿਸ ਤਰ੍ਹਾਂ ਖਹਿਰੇ ਨੇ ਦਿੱਤੀ ਹੈ, ਜਿਸ ਤਰ੍ਹਾਂ ਦੂਸਰਿਆਂ ਨੇ ਦਿੱਤੀ ਹੈ, ਉਸ ਤਰ੍ਹਾਂ ਤੂੰ ਵੀ ਸੀਐਮ ਨੂੰ ਕਿਹਾ, ਗਵਰਨਰ ਨੂੰ ਤਾਂ ਦੇ ਦਿੰਦਾ, ਘੱਟ ਤੇ ਘੱਟ ਕੁਝ ਗੱਲ ਤਾਂ ਬਣ ਜਾਂਦੀ। ਪਰ ਇੱਕ ਗੱਲ ਕੁਐਸਚਨ ਖੜਾ ਹੋ ਗਿਆ ਕਿ ਅਰੋੜਾ ਦਾ ਪਤਾ ਲੱਗ ਗਿਆ, ਕਟਹਿਰੇ 'ਚ ਖੜਾ ਹੋ ਗਿਆ, ਮੁੱਖ ਮੰਤਰੀ ਦਾ ਪਰਿਵਾਰ ਕਟਹਿਰੇ ਵਿੱਚ ਖੜਾ ਹੋ ਗਿਆ।
ਬਲਜੀਤ ਭਾਨਾ
ਮੁੱਖ ਮੰਤਰੀ ਅੱਜ ਕਟਹਿਰੇ 'ਚ ਖੜਾ, ਉਹ ਚਾਹੇ ਜਿੰਨਾ ਮਰਜ਼ੀ ਸੱਚਾ ਬਣ ਜਾਵੇ, ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜਿਹਦੇ 'ਚ ਕਿਆ ਹੈ। ਜੇ ਸੱਚਾਈ ਹੈ ਉਹਨੂੰ ਸੱਚਾਈ ਪਰ ਲੈ ਕੇ ਆਵੇ।
ਬਲਜੀਤ ਭਾਨਾ ਵਾਲੇ ਮਾਮਲੇ 'ਚ ਲਿਖਤੀ ਕੰਪਲੇਂਟ ਦਓਗੇ ਤੁਸੀਂ?
ਐਸੀ ਲਿਖਤੀ ਕੰਪਲੇਂਟ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ, ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਸ਼ਨ ਲੁੱਟਣ ਦੀ ਜਿਹੜੀ ਕੋਸ਼ਿਸ਼ ਹੈ ਉਹਨੂੰ ਅਸੀਂ ਨਾਕਾਮ ਕਰਾਂਗੇ। ਬਹੁਤ ਧੰਨਵਾਦ ਸਾਰਿਆਂ ਦਾ। Thank.